ਬਾਲੀਵੁੱਡ ਅਦਾਕਾਰ ਤੇ ਸੰਸਦ ਮੈਂਬਰ ਬਣੇ Kangana Ranaut ਤੇ ਕਿਸਾਨਾਂ ਖਿਲਾਫ ਫਿਰ ਇੱਕ ਟਿੱਪਣੀ ਕੀਤੀ ਹੈ। Kangana Ranaut ਨੇ ਕਿਸਾਨਾਂ ਦੇ ਖਿਲਾਫ ਵੱਡਾ ਬਿਆਨ ਦਿੱਤਾ ਹੈ। ਹੁਣ ਕਿਸਾਨਾਂ ਵੱਲੋਂ ਵੀ ਕੰਗਣਾ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਤਿਆਰੀ ਕਰ ਲਈ ਹੈ। ਕੰਗਣਾ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਹੈ ਕਿਸਾਨਾਂ ਨੇ। ਹੁਣ ਕੰਗਣਾ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕੀ ਮਾਜਰਾ ਸੀ? ਕੰਗਣਾ ਨੇ ਐਸਾ ਕਿਹੜਾ ਹੁਣ ਫਿਰ ਤਾਜ਼ਾ ਬਿਆਨ ਦੇ ਦਿੱਤਾ ਕਿ ਕਿਸਾਨ ਭੜਕ ਗਏ? ਕਿਸਾਨਾਂ ਵੱਲੋਂ ਕੋਰਟ ਦੇ ਵਿੱਚ ਮਾਮਲਾ ਦਰਜ ਕਰਵਾ ਦਿੱਤਾ ਹੈ Kangana Ranaut ਦੇ ਖਿਲਾਫ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਾਲੀਵੁੱਡ ਤੋਂ ਜੋ ਕਿ ਸੰਸਦ ਮੈਂਬਰ ਬਣੇ Kangana Ranaut Himachal ਦੀ ਮੰਡੀ ਸੀਟ ਤੋਂ ਜਿੱਤੇ ਨੇ ਔਰ ਉਦੋਂ ਤੋਂ ਲੈ ਕੇ ਉਹ ਸੁਰਖੀਆਂ ਵਿੱਚ ਬਣੇ ਹੋਏ ਨੇ। Kangana Ranaut ਵੱਲੋਂ ਹਰ ਰੋਜ਼ ਕੋਈ ਨਾ ਕੋਈ ਐਸਾ ਬਿਆਨ ਦਿੱਤਾ ਜਾਂਦਾ ਹੈ ਜਿਹੜਾ ਕਿ ਇੱਕ ਸਮਾਜ ਦੇ ਵਿਰੁੱਧ, ਸਿੱਖਾਂ ਦੇ ਵਿਰੁੱਧ ਜਾਂ ਕਿਸਾਨਾਂ ਦੇ ਵਿਰੁੱਧ ਜਾਂ ਪੰਜਾਬੀਆਂ ਦੇ ਵਿਰੁੱਧ ਉਹ ਆਪਣਾ ਇਹੋ ਜਿਹਾ ਭੜਕਾਊ ਬਿਆਨ ਦਿੰਦੇ ਨੇ ਕਿ ਉਹਨਾਂ ਨੂੰ ਸੁਰਖੀਆਂ ਵਿੱਚ ਬਣੇ ਰਹਿਣ ਦਾ ਜਿਹੜਾ ਸ਼ੌਂਕ ਹੋ ਗਿਆ ਔਰ ਉਹਨਾਂ ਨੂੰ ਜਿਹੜਾ ਕਿ ਹੁਣ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਜਿਹੜਾ ਇੱਕ ਪਾਸੇ ਆਪਣੀ ਜਾਇਦਾਦ ਵੀ ਵੇਚਣੀ ਪੈ ਗਈ, ਲੇਕਿਨ ਉਹ ਫਿਰ ਵੀ ਬਾਜ਼ ਨਹੀਂ ਆ ਰਹੇ। ਫਿਰ ਵੀ ਕੋਈ ਐਸਾ ਬਿਆਨ ਦਿੰਦੇ ਨੇ ਜਿਹਦੇ ਨਾਲ ਕਿਸਾਨਾਂ ਨੂੰ ਔਰ ਪੰਜਾਬੀਆਂ ਨੂੰ ਬਹੁਤ ਠੇਸ ਪਹੁੰਚਦੀ ਔਰ ਫਿਰ ਉਹਨਾਂ ਨੂੰ ਜਿਹੜਾ ਕਿ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ। ਔਰ Kangana Ranaut ਫਿਰ ਵੀ ਵਾਰ-ਵਾਰ ਉਹ ਜਿਹੜੇ ਬਿਆਨ ਦੇ ਰਹੀ ਹੈ ਔਰ ਉਹ ਕਿਉਂ ਬਿਆਨ ਦਿੰਦੀ ਹੈ, ਉਹਨੂੰ ਕੌਣ ਕਹਿ ਰਿਹਾ ਇਸ ਤਰ੍ਹਾਂ ਦੇ ਬਿਆਨ ਦੇਣ ਵਾਸਤੇ? ਸੋ Kangana Ranaut ਨੇ ਹੁਣ ਫਿਰ ਵੱਡਾ ਬਿਆਨ ਦਿੱਤਾ ਹੈ ਕਿਸਾਨਾਂ ਦੇ ਖਿਲਾਫ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੰਸਦ ਮੈਂਬਰ ਬਣੀ Kangana Ranaut ਨੇ ਪੂਰੇ ਦੇਸ਼ ਦੇ ਵਿੱਚ ਜਿਹੜਾ ਕਿ BJP ਨੂੰ ਵੀ ਔਰ ਆਪਣੇ ਆਪ ਨੂੰ ਵੀ ਜਿਹੜਾ ਪੂਰੀ ਤਰ੍ਹਾਂ ਜਿਹੜਾ ਇੱਕ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਔਰ BJP ਦੀ ਵੀ ਕਿਰਕਰੀ ਕਰਵਾ ਰਹੀ ਹੈ। BJP ਨੇ ਵੀ ਆਪਣੇ ਜਿਹੜਾ ਕਿ ਉਹਨਾਂ ਤੋਂ ਪਿੱਛੇ ਆਪਣੇ ਪੈਰ ਹੱਥ ਖਿੱਚ ਰਹੇ ਨੇ ਕਿ ਇਹ ਕੰਗਣਾ ਦੇ ਆਪਣੇ ਨਿੱਜੀ ਬਿਆਨ ਹੋ ਸਕਦੇ ਨੇ, ਲੇਕਿਨ Kangana Ranaut ਫਿਰ ਵੀ ਜਿਹੜਾ ਵਾਰ-ਵਾਰ ਇਹੋ ਜਿਹੇ ਬਿਆਨ ਦਿੰਦੀ ਹੈ। ਸੋ ਉਹਨਾਂ ਨੇ ਤਾਜ਼ਾ ਕੀ ਬਿਆਨ ਦਿੱਤਾ ਹੈ? ਉਹਨਾਂ ਨੇ ਕਿਹਾ ਕਿ ਜੋ ਕਿਸਾਨ ਵਾਰ-ਵਾਰ ਧਰਨੇ ਲਾਉਂਦੇ ਨੇ, ਜੋ ਕਿਸਾਨ ਕੇਂਦਰ ਦੀ ਸਰਕਾਰ ਤੋਂ ਮੰਗਾਂ ਕਰਦੇ ਨੇ, ਉਹ ਮੰਗਾਂ ਤਾਂ ਕੇਂਦਰ ਸਰਕਾਰ ਪਹਿਲਾਂ ਹੀ ਕਿਸਾਨਾਂ ਨੂੰ ਦੇ ਚੁੱਕੀ ਹੈ। ਸਿਰਫ ਕਿਸਾਨ ਜਿਹੜੀ ਰਾਜਨੀਤੀ ਕਰ ਰਹੇ ਨੇ, ਕਿਸਾਨ ਜਿਹੜੇ ਇੱਕ Congress ਸਰਕਾਰ ਦੇ ਨਾਲ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਨ ਤੋਂ ਬਾਅਦ BJP ਸਰਕਾਰ ਦੇ ਖਿਲਾਫ ਧਰਨੇ ਲਾਉਂਦੇ ਨੇ, ਜੋ ਕਿ ਇਹ ਬਿਲਕੁਲ ਰਾਜਨੀਤੀ ਔਰ ਜਿਹੜਾ ਕਿ ਬਦਲੇਖੋਰੀ ਦੀ ਭਾਵਨਾ ਹੈ। ਕੰਗਣਾ ਨੇ ਕਿਹਾ ਕਿ ਕਿਸਾਨਾਂ ਨੂੰ MSP ਵੀ ਮਿਲ ਰਹੀ ਹੈ, ਕਿਸਾਨਾਂ ਨੂੰ ਜਿਹੜਾ ਪੂਰੇ ਫਸਲਾਂ ਦੇ ਰੇਟ ਵੀ ਮਿਲ ਰਹੇ ਨੇ, ਲੇਕਿਨ ਕਿਸਾਨਾਂ ਦੇ ਕੋਲ ਕੋਈ ਵਾਜਿਬ ਮੰਗ ਹੀ ਨਹੀਂ। ਜੋ ਧਰਨੇ ਕਿਉਂ ਲਾਉਂਦੇ ਨੇ? ਉਹ ਸਿਰਫ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਔਰ ਆਪਣੇ ਆਪ ਦੀ ਲੀਡਰੀ ਚਮਕਾਉਣ ਵਾਸਤੇ ਸਭ ਕੁਝ ਇਹ ਕਿਸਾਨ ਕਰਦੇ ਨੇ। ਸੋ ਕਿਸਾਨਾਂ ਦੇ ਵੱਲੋਂ ਜਦੋਂ ਇਹੋ ਜਿਹਾ ਬਿਆਨ ਦਿੱਤਾ ਕੰਗਣਾ ਨੇ, ਤਾਂ ਫਿਰ ਕਿਸਾਨਾਂ ਨੇ ਕੰਗਣਾ ਦੇ ਖਿਲਾਫ ਜਿਹੜਾ ਕਿ ਕੇਸ ਦਰਜ ਕਰਵਾਇਆ। ਹਾਈ ਕੋਰਟ ਦੇ ਵਿੱਚ ਪਹੁੰਚ ਗਏ ਨੇ ਕਿਸਾਨ, ਜੋ ਕਿ ਕਿਸਾਨਾਂ ਦੇ ਵੱਲੋਂ ਹੁਣ ਕੰਗਣਾ ਨੂੰ ਫਿਰ ਘੇਰਨ ਦੀ ਤਿਆਰੀ ਕੀਤੀ ਹੈ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੁਦਈ ਵਕੀਲ ਰਾਮ ਸ਼ੰਕਰ ਸ਼ਰਮਾ ਹਨ, ਮੁਦਈ ਨੇ ਕੇਸ ਦਰਜ ਕਰਵਾਇਆ ਹੈ, ਜੋ ਕਿ ਕੰਗਣਾ ਦੇ ਖਿਲਾਫ ਆਗਰਾ ਦੀ ਇੱਕ ਅਦਾਲਤ ਦੇ ਵਿੱਚ, ਯੂਪੀ ਦੇ ਵਿੱਚ ਆਗਰਾ ਦੀ ਅਦਾਲਤ ਵਿੱਚ ਕੇਸ ਦਰਜ ਹੋਇਆ ਹੈ। ਸੋ ਮੁਦਈ ਦੇ ਵਕੀਲ ਰਾਮ ਸ਼ੰਕਰ ਨੇ ਦੱਸਿਆ ਕਿ ਜਸਟਿਸ ਅਨੁਜ ਕੁਮਾਰ ਸਿੰਘ ਨੇ ਕੇਸ ਦਰਜ ਕਰ ਲਿਆ ਹੈ ਤੇ ਮੁਦਈ ਦੇ ਵਕੀਲ ਨੂੰ ਬਿਆਨ ਦਰਜ ਕਰਵਾਉਣ ਲਈ 17 ਸਤੰਬਰ ਨੂੰ ਜਿਹੜਾ ਕਿ ਬੁਲਾਇਆ ਗਿਆ ਕੋਰਟ ਦੇ ਵਿੱਚ। ਸੋ ਵਕੀਲ ਨੇ 31 ਅਗਸਤ ਨੂੰ 2024 ਨੂੰ ਆਗਰਾ ਪੁਲਿਸ ਕਮਿਸ਼ਨਰ ਤੇ ਨਿਊ ਆਗਰਾ ਪੁਲਿਸ ਸਟੇਸ਼ਨ ਇੰਚਾਰਜ ਨੂੰ ਸ਼ਿਕਾਇਤ ਭੇਜ ਕੇ ਕੰਗਣਾ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ। ਸੋ ਅਗਸਤ ਦੇ ਆਖਰੀ ਹਫ਼ਤੇ ਕੰਗਣਾ ਨੇ MSP ਤੇ ਹੋਰ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਕਿਸਾਨਾਂ ਬਾਰੇ ਟਿੱਪਣੀ ਕੀਤੀ ਸੀ। ਸੋ ਜਿਸ ਕਾਰਨ ਇਹ ਮਾਮਲਾ ਦਰਜ ਕੀਤਾ ਗਿਆ। ਸੋ ਹੁਣ ਕੰਗਣਾ ਦੀਆਂ ਮੁਸ਼ਕਲਾਂ ਫਿਰ ਵੱਧ ਗਈਆਂ ਨੇ। ਕੰਗਣਾ ਨੂੰ ਆਗਰਾ ਦੀ ਅਦਾਲਤ ਵੱਲੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ ਔਰ ਕੰਗਣਾ ਦੇ ਜਿਹੜੇ ਬਿਆਨ ਦਰਜ ਕੀਤੇ ਜਾਣਗੇ। ਕੰਗਣਾ ਫਸਦੀ ਨਜ਼ਰ ਆ ਰਹੀ ਹੈ। ਕੰਗਣਾ ਨੂੰ ਕਿਸਾਨ ਜਿਹੜੇ ਨੇ ਹੁਣ ਫਿਰ ਭਾਵੇਂ ਯੂਪੀ ਦੇ ਹੋਣ, ਹਰਿਆਣਾ ਦੇ ਹੋਣ, ਪੰਜਾਬ ਦੇ ਹੋਣ, ਇਹਨਾਂ ਨੂੰ ਕੰਗਣਾ ਜਿਹੜੀ ਇਹ ਟਾਰਗੇਟ ਕਰਦੀ ਹੈ। ਉਹ ਹਰਿਆਣਾ ਦੇ ਵਿੱਚ ਜੋ ਕਿ ਹੁਣ ਚੋਣਾਂ ਹੋ ਰਹੀਆਂ ਨੇ ਔਰ ਕੰਗਣਾ ਜਿਹੜੀ ਵਾਰ-ਵਾਰ ਬਿਆਨ ਦਿੰਦੀ ਹੈ ਕਿਸਾਨਾਂ ਦੇ ਪ੍ਰਤੀ ਔਰ ਕੰਗਣਾ ਜਿਹੜੀ BJP ਨੂੰ ਖੋਰਾ ਲਾਉਣਾ ਚਾਹੁੰਦੀ ਹੈ, BJP ਨੂੰ ਹਰਾਉਣਾ ਚਾਹੁੰਦੀ ਹੈ, ਤੇ ਜਾ ਕੇ ਕੰਗਣਾ ਅੰਦਰ ਖਾਤੇ Congress ਨਾਲ ਰਲੀ ਹੋਈ ਹੈ, ਰਾਹੁਲ ਗਾਂਧੀ ਦੀ ਸਪੋਰਟ ਤੇ ਆਈ ਹੋਈ ਹੈ। ਇਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕੰਗਣਾ ਕੀ ਕਾਰਨ ਹੈ, ਕਿਉਂ ਇਹੋ ਜਿਹੇ ਚੋਣਾਂ ਦੇ ਵਿੱਚ ਬਿਆਨ ਦੇ ਰਹੀ ਹੈ, ਜੋ ਕਿ ਹੁਣ BJP ਲਈ ਪਹਿਲਾਂ ਹੀ ਬੜਾ ਖਤਰਾ ਬਣਿਆ ਹੋਇਆ ਹੈ। BJP ਲਈ ਹਰਿਆਣਾ ਦੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਲੀਡਰ ਛੱਡ ਕੇ Congress ਸ਼ਾਮਲ ਹੋ ਰਹੇ ਨੇ ਔਰ ਕੰਗਣਾ ਜਿਹੜੀ ਹੈ ਵਾਰ-ਵਾਰ ਇਹ ਬਿਆਨ ਦੇ ਕੇ BJP ਨੂੰ ਜਿਹੜਾ ਕਿ ਖਤਮ ਕਰਨ ਵਾਸਤੇ ਲੱਗੀ ਹੋਈ ਹੈ। ਸੋ Kangana Ranaut ਦੇ ਇਸ ਬਿਆਨ ਨੂੰ ਲੈ ਕੇ ਕਿਸਾਨਾਂ ਨੇ ਹੰਗਾਮਾ ਕੀਤਾ ਹੋਇਆ ਹੈ।